ਇਹ ਟਰੱਕ ਵਾਲਾ ਜਿਹੜਾ ਆਪਣਾ ਕੋਈ ਮੋਬਾਈਲ ਰੀਚਾਰਜ ਕਰਾਉਣ ਚੱਲ ਗਿਆ, ਇਹ ਆਪਣਾ ਜਿਹੜਾ ਟਰੱਕ ਹੈ ਇਸ ਤਰ੍ਹਾਂ ਹੀ ਸਟਾਰਟ ਹੀ ਖੜ ਦਿੱਤਾ। ਉਹ ਫਿਰ ਸਟਾਰਟ ਟਰੱਕ ਜਿਹੜਾ ਇੱਥੋਂ ਢਲਾਣ ਆ ਸੜਕ ਦੀ, ਸੜਕ ਦੀ ਢਲਾਣ ਤੋਂ ਆਪਣੇ ਆਪ ਹੀ ਰਿੜ ਗਿਆ ਟਰੱਕ ਤੇ ਜਾ ਵੱਜਾ ਇਹਨਾਂ ਦੇ ਵਿੱਚ।
ਇਹਨਾਂ ਦਾ ਕੋਈ ਤਾਂ ਹੋਣਾ ਚਾਹੀਦਾ, ਵਿਚਾਰੇ ਇੱਥੇ ਰੋਜ਼ਗਾਰ ਚਲਾ ਰਹੇ ਦੂਸਰੀ ਸਟੇਟ 'ਚੋਂ ਆ ਕੇ ਪੰਜਾਬ 'ਚ ਰਹਿ ਕੇ, ਫਿਰ ਵੀ ਜਿੱਦਾਂ ਮਰਜ਼ੀ ਹੈ, ਪਰ ਇਹਨਾਂ ਦੀ ਭਰਪਾਈ ਹੋਣੀ ਚਾਹੀਦੀ ਹੈ, ਇਹਨਾਂ ਦੇ ਮਾਲਕ ਤੋਂ ਪੈਸਾ ਲਓ।
ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਟਿੱਪਰ ਰੇਹੜੀਆਂ ਨੂੰ ਦਰੜਦਾ ਆ ਰਿਹਾ ਹੈ। ਦੇਖਦੇ ਹੀ ਦੇਖਦੇ ਇਸ ਖੋਖੇ ਨੂੰ ਵੀ ਇਸ ਨੇ ਆਪਣੀ ਲਪੇਟ 'ਚ ਲੈ ਲਿਆ। ਇਸ ਦੌਰਾਨ ਖੋਖੇ 'ਚ ਬੈਠੀ ਮਹਿਲਾ ਤੇ ਉਸ ਦੀ ਬੇਟੀ ਦੀ ਉਹਨਾਂ ਵੱਲ ਆਉਂਦੇ ਇਸ ਟਿੱਪਰ ਤੇ ਜਦੋਂ ਅਚਾਨਕ ਨਜ਼ਰ ਪਈ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਚੀਕ ਚਿਹਾੜਾ ਮਚ ਗਿਆ। ਤੁਰੰਤ ਮਾਂ ਧੀ ਉੱਠ ਕੇ ਖੋਖੇ 'ਚੋਂ ਭੱਜ ਨਿਕਲੀਆਂ ਤੇ ਇਹ ਟਿੱਪਰ ਇਸ ਖੋਖੇ ਦੇ ਉੱਪਰ ਚੜ੍ਹ ਗਿਆ। ਟਿੱਪਰ ਨੇ ਰੇਹੜੀਆਂ ਨੂੰ ਚਕਨਾਚੂਰ ਕਰ ਦਿੱਤਾ ਤੇ ਇਸ ਖੋਖੇ ਨੂੰ ਵੀ ਪੂਰੀ ਤਰ੍ਹਾਂ ਨਾਲ ਤਹਿਸ ਨਹਿਸ ਕਰ ਦਿੱਤਾ। ਆਖਰ ਇਹ ਹਾਦਸਾ ਕਿਵੇਂ ਹੋਇਆ, ਇਸ ਨੂੰ ਲੈ ਕੇ ਹੈਰਾਨ ਕਰਦੀ ਜਾਣਕਾਰੀ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਇਹ ਡਰਾਈਵਰ ਲੁੱਕ ਬਜਰੀ ਨਾਲ ਭਰਿਆ ਚੱਲਦਾ ਟਿੱਪਰ ਖੜਾ ਕਰਕੇ ਨੇੜੇ ਦੀ ਦੁਕਾਨ ਤੇ ਇੱਕ ਮੋਬਾਈਲ ਰਿਚਾਰਜ ਕਰਵਾਉਣ ਚਲਾ ਗਿਆ ਸੀ। ਇੱਥੋਂ ਤੱਕ ਕਿ ਉਸਨੇ ਹੈਂਡ ਬ੍ਰੇਕ ਵੀ ਇਸ ਟਿੱਪਰ ਦੇ ਨਹੀਂ ਲਗਾਏ ਸੀ। ਦੱਸਿਆ ਜਾ ਰਿਹਾ ਹੈ ਕਿ ਢਲਾਣ ਹੋਣ ਕਾਰਨ ਇਹ ਟਿੱਪਰ ਆਪਣੇ ਆਪ ਰੁੜ ਗਿਆ ਤੇ ਜਿਸ ਦੇ ਚੱਲਦੇ ਪਹਿਲਾਂ ਜੂਸ ਵਾਲੇ ਦੀ, ਫਿਰ ਆਈਸਕ੍ਰੀਮ ਵਾਲੀ ਰੇਹੜੀ ਤੇ ਫਿਰ ਮੂੰਗਫਲੀ ਦੇ ਇਸ ਖੋਖੇ ਨੂੰ ਆਪਣੀ ਲਪੇਟ 'ਚ ਲੈ ਲਿਆ। ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਹਿ ਗਿਆ। ਖੋਖੇ 'ਚ ਬੈਠੀ ਮਹਿਲਾ ਤੇ ਉਸ ਦੀ ਛੋਟੀ ਜਿਹੀ ਬੇਟੀ ਨੇ ਦੌੜ ਕੇ ਭੱਜ ਕੇ ਆਪਣੀ ਜਾਨ ਬਚਾਈ ਹੈ। ਆਖਰ ਇਹਨਾਂ ਰੋਂਦੇ ਲੋਕਾਂ ਦਾ ਕੀ ਕਹਿਣਾ ਹੈ, ਇਹ ਤੁਸੀਂ ਇਹਨਾਂ ਦੇ ਮੂੰਹੋਂ ਹੀ ਸੁਣ ਲਓ।
जूस वालों की रेड़ी टूट रही थी, तभी हम लोग आगे देखते। नहीं, पहले रेड़ी गिरी।
पहले रेड़ी गिरी।
पहले रेड़ी गिरी है, फिर ये गिरा, उसके बाद में हमारी कोली गिरी है। हम अकेले थे दोनों लोग।
दो लोग थे, और कौन था?
एक लड़की है हमारी।
क्या हुआ था?
दोनों की रेड़ी टूटी थी, फिर ये टूटा, फिर अब मैं दुकान टूटी।
के पास खड़े थे जी, कस्टमर को सामान बना के दे रहे थे, तो एकदम अचानक ये आराम आराम से गाड़ी आई और ये चढ़ गई। आवाज लगाते रह गए, लेकिन गाड़ी चढ़ती रही और तोड़ देता। नुकसान हो गया 1.5-2 लाख रुपए का नुकसान है, सारा खत्म है, पूरी रेड़ी खत्म हो गई।
अभी क्या मांग करते हो आप?
मांग है जी, हमारी रेडी जैसी थी हमें ऐसी रेडी चाहिए अपनी, जैसी हमारी रेडी थी ऐसी रेडी चाहिए हमें अपनी।
ਹੈਰਾਨ ਕਰਦੀ ਘਟਨਾ ਦੀਆਂ ਇਹ ਤਸਵੀਰਾਂ ਗੁਰਦਾਸਪੁਰ ਮੁਕੇਰੀਆਂ ਰੋਡ ਤੇ ਪੈਂਦੇ ਪਿੰਡ ਚਾਵਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਸ ਟਿੱਪਰ ਵੱਲੋਂ ਕਹਿਰ ਢਾਇਆ ਗਿਆ ਹੈ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਪੀੜਤ ਪਰਿਵਾਰਾਂ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਟਰੱਕ ਵਾਲਾ ਜਿਹੜਾ ਆਪਣਾ ਕੋਈ ਮੋਬਾਈਲ ਰੀਚਾਰਜ ਕਰਾਉਣ ਚੱਲ ਗਿਆ, ਇਹ ਆਪਣਾ ਜਿਹੜਾ ਟਰੱਕ ਹੈ ਇਸ ਤਰ੍ਹਾਂ ਹੀ ਸਟਾਰਟ ਹੀ ਖੜ ਦਿੱਤਾ। ਉਹ ਫਿਰ ਸਟਾਰਟ ਟਰੱਕ ਜਿਹੜਾ ਇੱਥੋਂ ਢਲਾਨ ਆ ਸੜਕ ਦੀ, ਸੜਕ ਦੀ ਢਲਾਨ ਤੋਂ ਆਪਣੇ ਆਪ ਹੀ ਰਿੜ ਗਿਆ ਟਰੱਕ ਤੇ ਜਾ ਵੱਜਾ ਇਹਨਾਂ ਦੇ ਵਿੱਚ। ਸ਼ੁਕਰ ਹੈ ਇਹਨਾਂ ਦੇ ਜਾਨ ਜੂਨ ਬਚ ਗਈ ਆ।
ਨਹੀਂ, ਇਹ ਭਰਪਾਈ ਤਾਂ ਕਰਾਣੇ ਪੈਣੀ ਹੈ, ਵਿਚਾਰੇ ਗਰੀਬ ਲੋਕ ਨੇ, ਇੱਥੇ ਪ੍ਰਵਾਸੀ ਰਹਿੰਦੇ ਨੇ। ਇਹ ਜੋ ਮੂੰਗਫਲੀ ਵਗੈਰਾ ਦੀ ਇੱਥੇ ਦਾਣਿਆਂ ਦੀ ਰੇਹੜੀਆਂ ਨੇ, ਇਹ ਪ੍ਰਵਾਸੀ ਆ ਵਿਚਾਰੇ। ਮੈਂ ਦੇਖਦਾ ਕੁੜੀ ਆ ਵਿਚਾਰੀ ਇੱਥੇ ਆ ਤੇ ਆਹ ਵਿਚਾਰਾ ਇੱਥੇ, ਇਹ ਵੀ ਪ੍ਰਵਾਸੀ ਨੇ।
ਪ੍ਰਵਾਸੀ ਨੇ।
ਇਹ ਸੋਚਣਾ ਪਏਗਾ ਨਾ ਇਹਨਾਂ ਨੂੰ।
ਬਿਲਕੁਲ ਬਿਲਕੁਲ।
ਇਹਨਾਂ ਦਾ ਕੋਈ ਤਾਂ ਹੋਣਾ ਚਾਹੀਦਾ, ਵਿਚਾਰੇ ਇੱਥੇ ਰੋਜ਼ਗਾਰ ਚਲਾ ਰਹੇ ਦੂਸਰੀ ਸਟੇਟ 'ਚੋਂ ਆ ਕੇ ਪੰਜਾਬ 'ਚ ਰਹਿ ਕੇ, ਫਿਰ ਵੀ ਜਿੱਦਾਂ ਮਰਜ਼ੀ ਹੈ, ਪਰ ਇਹਨਾਂ ਦੀ ਭਰਪਾਈ ਹੋਣੀ ਚਾਹੀਦੀ ਹੈ। ਇਹਨਾਂ ਦੇ ਮਾਲਕ ਤੋਂ ਪੈਸਾ ਲਓ ਜਾਂ ਇਹਨਾਂ ਕੋਲੋਂ ਲਓ, ਕਿਸੇ ਨਾ ਕਿਸੇ ਕੋਲੋਂ ਲਓ।
ਡਰਾਈਵਰ ਦੀ ਲਾਪਰਵਾਹੀ ਕਾਰਨ ਇਹ ਵੱਡਾ ਹਾਦਸਾ ਹੋ ਜਾਣਾ ਸੀ, ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ। ਸੋ ਲੋੜ ਹੈ ਸੁਚੇਤ ਹੋਣ ਦੀ, ਜਾਗਰੂਕ ਹੋਣ ਦੀ, ਤਾਂ ਕਿ ਆਉਣ ਵਾਲੇ ਸਮੇਂ 'ਚ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।